ਬਟਾਲਾ ਦੇ ਸਟਾਫ ਰੋਡ ਤੇ ਦੇਸ਼ਮ ਉਸ ਵੇਲੇ ਦਰਦਨਾਕ ਹਾਦਸਾ ਵਾਪਰ ਗਿਆ ਜਦੋਂ ਇੱਕ ਵਿਅਕਤੀ ਆਪਣੇ ਨਵਾਲਿਕ ਬੱਚੇ ਨੂੰ ਗੱਡੀ ਚਲਾਉਣੀ ਸਿਖਾ ਰਿਹਾ ਸੀ ਅਤੇ ਅਚਾਨਕ ਗੱਡੀ ਦਾ ਬੈਲੈਂਸ ਵਿਗੜਨ ਕਰ ਗੱਡੀ ਗਲੀ ਵਿੱਚੋਂ ਪੈਦਲ ਚਾਰੇ ਮਾਪੇ ਤੋਂ ਉੱਪਰ ਚੜ ਗਈ ਇਸ ਹਾਦਸੇ 'ਚ ਪਰਵਾਸੀ ਮਜ਼ਦੂਰ ਦੇ 4 ਸਾਲ ਬੱਚੇ ਸ਼ੁਭਮ ਕੁਮਾਰ ਦੀ ਮੌਤ ਹੋ ਗਈ ਅਤੇ ਬੱਚੇ ਦੀ ਮਾਂ ਮੋਨੀ ਦੇਵੀ ਗੰਭੀਰ ਜ਼ਖਮੀ ਹੋ ਗਈ ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਮੋਨੀ ਦੇਵੀ ਆਪਣੇ 4 ਸਾਲਾ ਪੁੱਤਰ ਨਾਲ ਗਲੀ ਵਿੱਚੋਂ ਪੈਦਲ ਮੰਦਰ ਲਈ ਜਾ ਰਹੀ ਸੀ ਅਤੇ ਅਚਾਨਕ ਸਕੋਰਪਿਓ ਗੱਡੀ ਉਨ੍ਹਾਂ ਦੇ ਵਿੱਚ ਆ ਟਕਰਾ ਗਈ ਦੱਸਿਆ ਜਾ ਰਿਹਾ ਹੈ ਕਿ ਗੱਡੀ ਨੂੰ ਨਵਾਲੇਖੂ ਬੱਚਾ ਚਲਾ ਰਿਹਾ ਸੀ ਜੋ ਹਜੇ ਗੱਡੀ ਚਲਾਉਣ ਦੀ ਜਾਂਚ ਸਿੱਖ ਰਿਹਾ ਸੀ ਮੌਕੇ ਤੇ ਪਹੁੰਚੇ ਐਸਐਚਓ ਯਦਵਿੰਦਰ ਸਿੰਘ ਨੇ ਹਾਦਸਾ ਗ੍ਰਸਤ ਸਕੋਰਪਿਓ ਗੱਡੀ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਬਟਾਰਾ ਤੋਂ ਲਾਪਰੀ ਸਿੰਘ ਖੁਸ਼ਪੁਰ ਦੀ ਰਿਪੋਰਟ ਨਹੀਂ ਨਹੀਂ ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਪਸੀ ਹੈ ਘਟਨਾ ਇਹ ਹੋਈ ਆ ਕਿ ਉਹ ਮੰਦਿਰ ਜਾਣਦੇ ਸੀ ਰੋਜ਼ ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਵਿਆਰਦੇ ਆ ਸਾਡੇ ਨਾਲ ਹੀ ਮਤਲਬ ਤੇ ਅਸੀਂ ਤੋਂ ਕੰਮ ਆ ਤੇ ਕਰਦੇ ਹੁੰਦੇ ਆ ਸਿੱਧੀ ਗੱਲ ਆ ਆਪਾਂ 7 ਵਜੇ ਕੰਮ ਤੋਂ ਆਉਂਦੇ ਆ ਇਹਨਾਂ ਨੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਿਰ ਜਾਣਦੇ ਆ ਇਹ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦਸਦੇ ਪਏ ਉਹ ਗਲਤਦਾਨ ਪਿਆ ਮੰਦਰ ਜਾਣਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਗਈ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ ਕਿਹਦੇ ਬੱਚੇ ਨੂੰ ਜਾਂਸੀ ਕਾਉਣ ਦੇ ਆਹ ਸੜਕ ਜਾਂਸੀ ਕਾਉਣ ਵਾਲੀ ਆ ਇਹ ਮੈਨੂੰ ਦੱਸੋ ਕਿੱਲੇ ਗੱਡੀ ਗੱਡੀ ਜਰੀ ਲੈ ਗਈ ਆ ਹੁਣ ਪੁਲਿਸ ਲੈ ਗਈ ਇਸ ਸੜਕ 'ਤੇ ਹੋਈ ਉਹ ਗੱਡੀ ਹੰਜੀਤ ਕੌਰ ਹੰਜੀਤ ਕੌਰ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਹਾਂ ਜੀ ਇਹ ਭਾਜੀ ਹੱਡੇ ਕਰ ਕਰਾਇਦਾ ਰਹਿੰਦੇ ਰੈਂਟ ਤੇ ਤੇ ਇਹਨਾਂ ਦੇ ਦੋ بیٹے ਇੱਕ ਬੇਟੀ ਆ ਤੇ ਇਹ ਮੰਦਿਰੇ ਚੱਲੀ ਸੀ ਉੱਥੇ ਜਾਂਦੇ ਆ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪੇ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਿਆੜੇ ਇਹਨਾਂ ਦੇ ਭੇਟੇ ਛੋਟੇ ਨੇ 4 ਕੋਸਾਲ ਦਾ 4 ਕੋਸਾਲ ਦਾ ਸੰਤ ਭੱਗਾ ਹੈ ਪਤਾ ਨਹੀਂ ਲੱਗਾ ਇਸ ਟੀਚ ਉੱਤੇ ਬੈਠੇ ਹੰਦ ਤੇ ਬਾਅਦ ਚ ਪਤਾ ਲੱਗਾ ਦੋ ਲੈ ਗਏ ਹੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਉਹ ਤਾਂ ਹਵਾਸਤ ਮੁੰਡਿਆਂ ਨੇ ਲੈ ਗਏ ਉਸੇ ਦਾ ਇਹਨਾ ਆਪਦੇਸ਼ ਕੁਮਾਰ ਉਰਥ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਿਰ ਚੱਲੇ ਸੀਗੇ ਪਿੱਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਲਿਖ ਕੇ ਪੱਤਾ ਦੇ ਰਹੇ ਹਾਂ ਅਗਲੀ ਕਾਰ ਵੀ ਤੇ ਕਹਿ ਸਕਦੇ ਗੱਡੀ ਓਵਰਸਪੀਡ ਸੀ ਦੇਖੋ ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਕਿ ਇਹਨੇ ਓਵਰ ਸਪੀਡ ਸੀ ਕਿ ਆ ਕਿਤਾ ਗੱਡੀ ਦਾ ਬਰਾਬਰ ਕੋ ਟਾਇਰ ਵੀ ਫਟ ਗਿਆ ਨਹੀਂ ਗੱਡੀ ਅਸੀਂ ਕਬਜ਼ੇ ਤੇ ਲੈ ਲਈ ਹੈ ਗੱਡੀ ਮਿਲ ਗਈ ਹੈ ਸਾਨੂੰ ਤੇ ਕਬਜ਼ੇ ਲੈ ਲਈ ਗਾ ਇਨਵੈਸਟੀਗੇਸ਼ਨ ਕਰਾਂਗੇ